ਹੁਸ਼ਿਆਰਪੁਰ ਵਿਖੇ ਮਾਸੂਮ ਬੱਚੇ ਹਰਵੀਰ ਦੇ ਕਤਲ ਤੋਂ ਬਾਅਦ ਬੱਚੇ ਦੇ ਮਾਪੇ ਅਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ ਕੀਤੀ ਗਈ ਪ੍ਰੈਸ ਕਾਨਫਰੰਸ ਅਤੇ ਪੰਜਾਬ ਸਰਕਾਰ ਨੂੰ ਕੀਤੀ ਅਪੀਲ ਕਿ ਪ੍ਰਵਾਸੀਆਂ ਦੀ ਹੋਵੇ ਵੈਰੀਫਿਕੇਸ਼ਨ ਅਤੇ ਗੁਨਾਹ ਕਰਨ ਵਾਲੇ ਦੇ ਉੱਤੇ ਲਾਗੂ ਹੋਣ ਸਖਤ ਤੋਂ ਸਖਤ ਕਾਨੂੰਨ ਦੇਣੀਆਂ ਮੈਂ ਇਹ ਕਹਿੰਦੇ ਆ ਸਰਕਾਰ ਨੂੰ ਇਹ ਹੀ ਬੇਨਤੀ ਕਰਦੇ ਆ ਵੀ ਉਹ ਜਿਹੜਾ ਦਰਿੰਦਾ ਆ ਉਹਨੂੰ ਛੇਤੀ ਤੋਂ ਛੇਤੀ ਸਖਤ ਤੋਂ ਸਖਤ ਸੈਰਟੀ ਯਾਰ ਜਿਹੜੇ ਬਾਹਰੋਂ ਇਦਾਂ ਆਉਂਦੇ ਆ ਪਰ ਪ੍ਰਵਾਸੀ ਆਉਂਦੇ ਆ ਉਹਨਾਂ ਲਈ ਸਖਤ ਤੋਂ ਸਖਤ ਕਾਨੂੰਨ ਬਣਨਾ ਚਾਹੀਦਾ ਉਹਨਾਂ ਦੀ ਜਿਹੜੀ ਪੀਸੀ ਜੀ ਆਉਂਦੀ ਹੈ ਉਹ ਕਰਵਾ ਕੇ ਫਿਰ ਪੰਜਾਬ 'ਚ ਉਹਨਾਂ ਨੂੰ ਐਂਟਰ ਕਰਨ ਕਰ ਦੇਣਾ ਚਾਹੀਦਾ ਜੇ ਸ਼ਾਇਦ ਪਹਿਲਾਂ ਕੀਤਾ ਹੁੰਦਾ ਤਾਂ ਅੱਜ ਮੇਰਾ ਬੱਚਾ ਮੇਰੇ ਇਨਸਾਰ ਕੋਲ ਹੁੰਦਾ ਸੀ ਅਸੀਂ ਇਹ ਮੇਰੀ ਬੇਨਤੀ ਹੈ ਤਾਂ ਲਾਈਕ ਜੀ ਵੀ ਖਾਤੇ ਅੱਜ ਅਸੀਂ ਜਿਹੜਾ ਸਾਡਾ ਬੱਚਾ ਹਰਵੀਰ ਸਿੰਘ ਜਿਹਨਾਂ ਬਹੁਤ ਵੱਡਾ ਦਰਿੰਦਗੀ ਭਰਾ ਉਹਨਾਂ ਇਨਸੀਡੈਂਟ ਵਾਪਰਿਆ ਜਿੱਥੇ ਪੂਰਾ ਹਿਸ਼ਾਰਪੁਰ ਦੇ ਲੋਕ ਇਸ ਤੋਂ ਬਹੁਤ ਦੁਖੀ ਆ ਬੜਾ ਮਨ ਉਹਨਾਂ ਦਾ ਦੁਖੀ ਆ ਉੱਥੇ ਸਾਰੇ ਪੰਜਾਬ ਦੇ ਵਿੱਚ ਤੁਸੀਂ ਦੇਖ ਰਹੇ ਆ ਇੱਕ ਦੁੱਖ ਦੀ ਲਹਿਰ ਫੈਲ ਗਈ ਆ ਸਾਰੇ ਤੇ ਜਿਹੜੀਆਂ ਇੱਕ ਅੰਤਮ ਰਸਮਾਂ ਹੁੰਦੀਆਂ ਆ ਉਹਦੇ ਵਿੱਚ ਉਸ ਬੱਚੇ ਦੇ ਨਮਿਤ ਅਸੀਂ ਸੁਖਮਨੀ ਸਾਹਿਬ ਜੀ ਦਾ ਪਾਠ ਕੀਰਤਨ ਤੇ ਸਮਾਗਮ ਕਰ ਰਹੇ ਆ ਤੇ ਉਸ ਤੋਂ ਬਾਅਦ ਇੱਕ ਵੱਡਾ ਜਿਹੜਾ ਪ੍ਰੋਟੈਸਟ ਆ ਉਹ ਕੀਤਾ ਜਾਊਗਾ ਸਾਡੇ ਨਾਲ ਰਾਜਨੀਤਿਕ ਧਾਰਮਿਕ ਸਮਾਜਿਕ ਕਿਸਾਨ ਜਥੇਬੰਦੀਆਂ ਦੇ ਆਗੂ ਜਿਹੜੇ ਉਹ ਸਾਡੇ ਨਾਲ ਬੈਠੇ ਹੋਏ ਆ ਤੇ ਇਹ ਜਿਹੜਾ ਕਣੋਣਾ ਘਾਰਾ ਵਾਪਰਿਆ ਆ ਇਹਦੇ ਸਬੰਧ ਦੇ ਵਿੱਚ ਹੁਣ ਸਾਰਾ ਪੰਜਾਬ ਉੱਠ ਖੜਿਆ ਆ ਪ੍ਰਵਾਸੀਆਂ ਦੇ ਖਿਲਾਫ ਤੇ ਅਸੀਂ ਜਿਹੜੀ ਆ ਪੰਜਾਬ ਗਵਰਨਮੈਂਟ ਤੋਂ ਡਿਮਾਂਡ ਕਰਦੇ ਆ ਵੀ ਪੰਜਾਬ ਗਵਰਨਮੈਂਟ ਪ੍ਰਵਾਸੀਆਂ ਦੇ ਸਬੰਧ ਦੇ ਵਿੱਚ ਇੱਕ ਸਖਤ ਕਾਨੂੰਨ ਲੈ ਕੇ ਆਵੇ ਜਿਹਦੇ ਵਿੱਚ ਸਭ ਤੋਂ ਪਹਿਲਾਂ ਕੋਈ ਵੀ ਜਿਹੜਾ ਪ੍ਰਵਾਸੀ ਪੰਜਾਬ ਦੇ ਵਿੱਚ ਇੰਟਰ ਕਰਦਾ ਉਹਦਾ ਜਿਹੜਾ ਕ੍ਰਿਮੀਨਲ ਰਿਕਾਰਡ ਆ ਉਹ ਚੈੱਕ ਹੋਣਾ ਚਾਹੀਦਾ ਉਹਦਾ ਕ੍ਰਿਮੀਨਲ ਰਿਕਾਰਡ ਚੈੱਕ ਹੋਣ ਤੋਂ ਬਾਅਦ ਹੀ ਜਿਹੜੀ ਅਗਲੀ ਗੱਲ ਤੈਅ ਹੋਊਗੀ ਉਹਨਾਂ ਦੀ ਪੰਜਾਬ ਦੇ ਵਿੱਚ ਜਿੱਦਾਂ ਬਾਕੀ ਸੂਬਿਆਂ ਤੇ ਬਹੁਤਾਂ ਭਾਰਤ ਦੇ ਸੂਬਿਆਂ ਦੇ ਵਿੱਚ ਜਿਹੜਾ ਆ ਪ੍ਰਵਾਸੀਆਂ ਦੇ ਸਬੰਧ ਦੇ ਵਿੱਚ ਜਿਹੜੇ ਵੱਖ-ਵੱਖ ਕਾਨੂੰਨ ਬਣੇ ਹੋਏ ਆ ਤੇ ਅਸੀਂ ਇਹ ਡਿਮਾਂਡ ਕਰਦੇ ਆ ਵੀ ਉਹਨਾਂ ਦੇ ਉੱਤੇ ਜਿਹੜੀਆਂ ਜ਼ਮੀਨਾਂ ਖਰੀਦਣ ਤੇ ਪਾਬੰਦੀ ਲੱਗਣੀ ਚਾਹੀਦੀ ਆ ਕੋਈ ਪ੍ਰਵਾਸੀ ਐ ਨਾ ਹੋਵੇ ਵੀ ਆਵੇ ਤੇ ਕੁਛ ਮਹੀਨਿਆਂ ਦਿਨਾਂ ਦੇ ਵਿੱਚ ਉਹ ਇੱਥੇ ਜ਼ਮੀਨਾਂ ਖਰੀਦ ਲਵੇ ਜਾਂ ਐਦਾ ਇਹ ਨਹੀਂ ਐਦਾ ਹੋਣਾ ਚਾਹੀਦਾ ਨੌਕਰੀਆਂ ਦੇ ਵਿੱਚ ਪਰਸੈਂਟੇਜ ਤੈਹ ਹੋਣੀ ਚਾਹੀਦੀ ਆ ਦੇਖੋ ਅਸੀਂ ਦੇਖ ਰਹੇ ਆ ਵੀ ਕਿਤੇ ਤਾਂ ਕੋਈ ਫੈਕਟਰੀ ਆ ਉਹਦੇ ਵਿੱਚ 100% ਜਿਹੜਾ ਆ ਉਹ ਬਾਹਰਲੇ ਬੰਦਾ ਕੰਮ ਕਰ ਰਿਹਾ ਉਹਦੇ ਵਿੱਚ ਪੰਜਾਬੀ ਨੂੰ ਕੋਈ ਥਾਂ ਨਹੀਂ ਮਿਲ ਰਹੀ ਇਹ ਵੀ ਗੱਲ ਤੈਹ ਹੋਣੀ ਚਾਹੀਦੀ ਆ ਵੀ ਕਿੰਨੇ ਪਰਸੈਂਟ ਜਿੱਦਾਂ ਘੱਟ ਤੋਂ ਘੱਟ 75% ਜਿਹੜੀ ਪ੍ਰਾਈਵੇਟ ਜਿਹੜੀਆਂ ਫਰਮਾਂ ਆ ਇੱਥੇ ਚੱਲਦੇ ਫੈਕਟਰੀਆਂ ਚੱਲਦੀਆਂ ਉਹਦੇ ਵਿੱਚ ਜਿਹੜੀ ਆ ਉਹ ਇੱਥੇ ਦੇ ਲੋਕ ਇੱਥੇ ਦੇ ਜਿਹੜੀ ਲੇਬਰ ਆ ਉਹ ਭਰਤੀ ਹੋਣੀ ਚਾਹੀਦੀ ਆ ਜਿਹੜੀਆਂ ਰੇੜੀਆਂ ਆ ਉਹ ਲਾਇਸੈਂਸशुदा ਹੋਣਾ ਚਾਹੀਦੀ ਐ ਨਹੀਂ ਹੈਗਾ ਵੀ ਰਾਤ ਨੂੰ ਕੋਈ ਆਇਆ ਇੱਥੇ ਤੇ ਸਵੇਰ ਨੂੰ ਇਥੋਂ 5000 ਦੀ ਰੇੜੀ ਖਰੀਦੀ ਤੇ ਚਾਰ ਚੀਜ਼ਾਂ ਉੱਤੇ ਰੱਖੀਆਂ ਤਾਂ ਉਹ ਵੇਚਣ ਲੱਗ ਗਿਆ ਫਿਰ ਨਜਾਇਜ਼ ਕਬਜ਼ੇ ਹਟਨੇ ਚਾਹੀਦੇ ਜਿੰਨਾ ਤੁਸੀਂ ਦੇਖੋ ਹੁਸ਼ਿਆਰਪੁਰ ਤੋਂ ਟਾਂਡੇ ਨੂੰ ਚਲ ਜਿਓ ਦੂਸਰੇ ਨੂੰ ਚਲ ਜਿਓ ਜਿੰਨੇ ਆਲੇ ਦੁਆਲੇ ਰੋਡ ਤੇ ਜਗਾ ਉਹਨਾਂ ਉੱਤੇ ਵੱਖ-ਵੱਖ ਕੁੰਜਿਆਂ ਦੇ ਉੱਤੇ ਜਿਹੜੀ ਆ ਸਰਕਾਰੀ ਜਗਾ ਦੇ ਉੱਤੇ ਇਹਨਾਂ ਨੇ ਆਪ ਕੋ ਆਪਣੇ ਕਾਰੋਬਾਰ ਸ਼ੁਰੂ ਕੀਤੇ ਹੋਏ ਆ ਐਡੇ ਪ੍ਰਕਾਈ ਪ੍ਰਾਈਵੇਟ ਜਗਾ ਦੇ ਉੱਤੇ ਵੀ ਕੀਤੇ ਹੋਏ ਆ ਜਿਹੜੀ ਪ੍ਰਾਈਵੇਟ ਜਗਾ ਦੇ ਉੱਤੇ ਕੋਈ ਕਾਰੋਬਾਰ ਆ ਉਹ ਬੰਦਾ ਉਹਨਾਂ ਨਾਲ ਜਿਹੜਾ ਆ ਕਰਾਇਨਾਮਾ ਕਰੇ ਮਤਲਬ ਹਰ ਕੀ ਲਿਗਲਾਈਜ਼ ਹੋਣੀ ਚਾਹੀਦੀ ਆ ਜਿਹੜੇ ਪ੍ਰਵਾਸੀਆਂ ਦੇ ਸਵੰਨ ਦੇ ਵਿੱਚ ਫਿਰ ਵੋਟਾਂ ਦਾ ਅਧਿਕਾਰ ਜਿਹੜਾ ਉਹ ਨਹੀਂ ਹੋਣਾ ਚਾਹੀਦਾ ਕਿਉਂਕਿ ਅਸੀਂ ਪੰਜਾਬ ਦੇ ਵਸਿੰਦੇ ਆ ਸਾਨੂੰ ਪਤਾ ਸਾਡੀਆਂ ਕਿੰਨੀਆਂ ਪ੍ਰੋਬਲਮਸ ਆ ਉਹਦੇ ਹਿਸਾਬ ਨਾਲ ਸਰਕਾਰਾਂ ਜਿਹੜੀਆਂ ਚੁਣੀਆਂ ਜਾਂਦੀਆਂ ਤੇ ਜਿਹੜਾ ਇੱਕ ਪ੍ਰਵਾਸੀ ਆਇਆ ਉਹਨੂੰ ਕੀ ਪਤਾ ਇੱਥੇ ਦਾ ਜਾਂ ਉਹ ਕੋਈ 25 30 ਸਾਲ ਰਿਹਾ ਹੋਵੇ ਉਹਨੂੰ ਪਤਾ ਹੋਵੇ ਇੱਥੇ ਤੇ ਮੁੱਦਿਆਂ ਦਾ ਉਹ ਜਾਣੂ ਹੋਵੇ ਤਾਂ ਤਾਂ ਉਹ ਕੋਈ ਕਰੇ ਗੱਲ ਪਰ ਇੱਥੇ ਆਂਦੇ ਹੀ ਤੁਸੀਂ ਕੋਸ਼ੇਦਾਰੇ ਇਦਾਂ ਦੇ ਚੱਲਦੇ ਜਿਹੜੇ 4000 ਰੁਪਏ ਲੈਂਦੇ ਆ ਉਹ ਆਧਾਰ ਕਾਰਡ ਬਣ ਜਾਂਦੇ ਜਿਹੜਾ ਮਰਜ਼ੀ ਜਾ ਕੇ ਬਣਾ ਲਵੇ ਉਹਨਾਂ ਕੋ ਉੱਤਰ ਵੀ ਆ ਇੱਧਰ ਵੀ ਆ ਜਿਹੜੀ ਗੱਲ ਉਹ ਰਾਹੁਲ ਗਾਂਧੀ ਵੀ ਕਰਦਾ ਨਾ ਫਰਜੀ ਵਾੜੇ ਦੀ ਵੋਟਾਂ ਦੀ ਤੋਂ ਇਹ ਪੰਜਾਬ ਦੇ ਵਿੱਚ ਵੀ ਵੋਟ ਬੰਦਾ ਫਰਜੀ ਵਾੜਾ ਚੱਲਣ ਡਿਆ ਬਹੁਤ ਵੱਡੀ ਗਿਣਤੀ ਵਿੱਚ ਜਿਹੜੇ ਇਹ ਬੰਦੇ ਆ ਇਹਨਾਂ ਨੇ ਵੋਟਰ ਕਾਰਡ ਬਣਾਏ ਹੋਏ ਆ ਆਪਣੀਆਂ ਸਟੇਟਾਂ ਚ ਵੀ ਪੰਜਾਬ ਦੀਆਂ ਚ ਵੀ ਤੇ ਵੋਟਰ ਕਾਰਡ ਆਧਾਰ ਕਾਰਡ ਨੀਲੇ ਕੜ ਇਹਨਾਂ ਚੀਜ਼ਾਂ ਤੇ ਪਾਬੰਦੀ ਲੱਗਣੀ ਚਾਹੀਦੀ ਆ ਜਿਹੜੇ ਬੰਦੇ ਆਂਦੇ ਆ ਚਲ ਜਾਂਦੇ ਆ ਉਹਨਾਂ ਦੇ ਲੇਬਰ ਕਾਰਡ ਬਣਨੇ ਚਾਹੀਦੇ ਆ ਦੇਖੋ ਹੈਲਥ ਕਾਰਡ ਬਣਨੇ ਚਾਹੀਦੇ ਹੈਲਥ ਦੇ ਸੰਬੰਧ ਚ ਕਿੰਨੀਆਂ ਕਿਉਂਕਿ ਸਾਰੇ ਬੰਦੇ ਜਿਹੜੇ ਆ ਅਲੱਗ-ਅਲੱਗ ਤਰ੍ਹਾਂ ਦੇ ਨਸ਼ੇ ਕਰਦੇ ਆ ਉਹਨਾਂ ਦੇ ਹੈਲਥ ਕਾਰਡ ਬਣਨੇ ਚਾਹੀਦੇ ਕਿਉਂਕਿ ਪੰਜਾਬ ਇਹਨਾਂ ਸਾਰੀਆਂ ਗੱਲਾਂ ਤੋਂ ਪ੍ਰਭਾਵਿਤ ਆ ਹੁਣ ਸਾਡੇ ਬੱਚਾ ਉਹਨਾਂ ਜੋ ਦਰਿੰਦਗੀ ਹੋਈ ਆ ਉਹਦੇ ਖੂਨ ਨੇ ਪੰਜਾਬ ਦੇ ਵਿੱਚ ਇਨਕਲਾਬ ਲੈ ਕੇ ਆਊਗਾ ਅਸੀਂ ਇਹ ਗੱਲ ਨਹੀਂ ਕਿ ਇਹਨੇ ਵੀ ਸਾਰੇ ਭइये ਵੜਾ ਦੋ ਅਸੀਂ ਕਹਿੰਦੇ ਕਾਨੂੰਨੀ ਹੋਵੇ ਇਸ ਤੋਂ ਪਹਿਲਾਂ ਕਿ ਪੰਜਾਬ ਦੇ ਵਿੱਚ ਮਾਹੌਲ ਵਿਗੜੇ ਖਰਾਬ ਹੋਵੇ ਪੰਜਾਬ ਗਵਰਨਮੈਂਟ ਨੂੰ ਅੱਗੇ ਆਣਾ ਚਾਹੀਦਾ ਤੇ ਉਹਨਾਂ ਨੂੰ ਇਸ ਸਬੰਧ ਵਿੱਚ ਸਖਤ ਕਾਨੂੰਨ ਲੈ ਕੇ ਆਉਣਾ ਚਾਹੀਦਾ ਤਾਂ ਕਿ ਇਹ ਬੱਚਾ ਸਾਡੇ ਕੋਲ ਮਾਂ ਤੇ ਬੈਠੇ ਆ ਇਹ ਇਹਨਾਂ ਦਾ ਬੱਚਾ ਨਹੀਂ ਉਹ ਪੰਜਾਬ ਦਾ ਬੱਚਾ ਆ ਉਹ ਸਾਡਾ ਖੂਨ ਸੀ ਪੰਜਾਬ ਦਾ ਤੇ ਉਹ ਪੰਜਾਬ ਦਾ ਖੂਨ ਜ਼ਰੂਰ ਰੰਗ ਲੈ ਕੇ ਆਊਗਾ ਅਸੀਂ ਚਾਹੁੰਦੇ ਆਂ ਕਿ ਇੱਥੇ ਜਿਹੜੇ ਪ੍ਰਵਾਸੀ ਉਹਨਾਂ ਦੇ ਸਵੰਝ ਸਖਤ ਕਾਨੂੰਨ ਬਣੇ ਉਸ ਸਵੰਝ ਦੇ ਵਿੱਚ 20 ਤਰੀਕ ਦਿਨ ਸ਼ਨੀਵਾਰ ਗੁਰਦੁਆਰਾ ਸਿੰਘ ਸਵਾ ਇੱਥੇ ਅੰਤਮ ਅਰਦਾਸ ਕੀਤੀ ਜਾਊਗੀ ਉਸ ਤੋਂ ਉਪਰੰਤ ਜਿਹੜੇ ਵੱਖ-ਵੱਖ ਆਗੂ ਆ ਸੰਬੋਧਨ ਕਰਨਗੇ ਤੇ ਇੱਕ ਵੱਡਾ ਜਿਹੜਾ ਆ ਉਹ ਇੱਥੋਂ ਮਾਰਚ ਅਸੀਂ ਕੱਢਾਂਗੇ ਸਰਕਾਰ ਨੂੰ ਜਗਾਣਾ ਚਾਹੁੰਦੇ ਆਂ ਉਹ ਜਾਗੇ ਤੇ ਉਹ ਪੰਜਾਬੀਆਂ ਦੇ ਹੱਕਾਂ ਦੀ ਰਾਖੀ ਕਰੇ ਜਿਹੜਾ ਟਾਈਮਿੰਗ ਆ ਉਹ ਇਹ ਕੀਰਤਨ ਦਾ ਟਾਈਮ ਜਿਹੜਾ ਹੈਗਾ ਉਹ ਦਾ 11 ਤੋਂ 12 ਵਜੇ ਦਾ ਆ ਉਸ ਤੋਂ ਬਾਅਦ 12 ਵਜੇ ਤੋਂ ਬਾਅਦ ਜਿਹੜਾ ਆ ਉਹ ਬੁਲਾਰੇ ਜਿਹੜੇ ਬੋਲਣਗੇ ਵੱਖ-ਵੱਖ ਆਗੂ ਜਿਹੜੇ ਪੂਰੇ ਪੰਜਾਬ ਚੋਂ ਆਏ ਹੋਣਗੇ ਉਹ ਆਪਣੀ ਗੱਲ ਰੱਖਣਗੇ ਉਸ ਤੋਂ ਬਾਅਦ ਅਸੀਂ 2 ਵਜੇ ਦੇ ਲਗਭਗ ਇੱਥੋਂ ਇੱਕ ਵੱਡਾ ਕਾਫਲਾ ਜਿਹੜਾ ਆ ਉਹ ਕੱਢਾਂਗੇ ਉਹ ਕੱਢਣ ਦਾ ਇਹੀ ਮੈਸੇਜ ਆ ਵੀ ਸਰਕਾਰ ਜਾਗੇ ਉਹ ਪੰਜਾਬ ਦੇ ਲੋਕਾਂ ਦੇ ਹਿੱਤਾਂ ਦੀ ਰਾਖੀ ਕਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੋਰ ਕੋਈ ਵੀ ਮੇਰਾ ਵੀਰ ਕੋਈ ਗੱਲ ਬਾਤ ਕਰਨੀ ਜਾਂ ਪੁੱਛਣੀ ਚਾਹੁੰਦਾ ਆਪਾਂ ਇਹ ਸੈਕਟਰੀਟ ਤੱਕ ਜਾਏਗਾ ਕਿਤੇ ਤੱਕ ਜਾਏਗਾ ਇਹ ਸੈਕਟਰੀਟ ਤੱਕ ਜਾਏਗਾ ਕਿੰਨੇ ਵਜੇ ਅਸੀਂ ਉਹਦੇ ਵਿੱਚ ਜਿਹੜਾ ਨਾ ਫੁੱਲ ਫਲੈਜ ਜਿਹੜੀ ਗੱਲ ਆ ਆਪਾਂ ਉਹਦੇ ਵਿੱਚ ਰੱਖਾਂਗੇ ਜੋ ਵੀ ਅਸੀਂ ਦਵਾਂਗੇ ਡੀਸੀ ਦੇ ਜ਼ਰੀਏ ਅਸੀਂ ਸਰਕਾਰ ਨੂੰ ਜਿਹੜੀ ਆਪਣੀ ਗੱਲ ਕਹਿਣੀ ਚਾਹੁੰਦੇ ਆ ਜਿਹੜੇ ਮੈਂ ਛੋਟੇ ਛੋਟੇ ਬਿੰਦੂ ਜਿਹੜੇ ਮੈਂ ਗਿਣਾਏ ਆ ਉਹਦੀ ਥੋੜੀ ਜਿਹੀ ਅਸੀਂ ਤਫਤੀਸ਼ ਦੇਣ ਦੀ ਕੋਸ਼ਿਸ਼ ਕਰਾਂਗੇ ਉਹਦੇ ਵਿੱਚ ਅੱਜ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਮੇਰੇ ਤੋਂ ਪਹਿਲਾਂ ਸਾਡੇ ਸਤਿਕਾਰਯੋਗ ਨੋਵਲ ਜੀ ਜੀ ਨੇ ਆਪਕੋ ਸਾਰਾ ਪ੍ਰੋਗਰਾਮ ਦੱਸ ਦਿੱਤਾ ਹੈ ਉਹਦੇ ਵਿੱਚ ਮੈਂ ਇਹ ਗੱਲ ਕਲੀਅਰ ਕਰ ਦੇਵਾਂ ਕਿ ਸਾਨੂੰ ਜਿਹੜਾ ਇਹ ਅੰਤਮ ਅਰਦਾਸ ਵਾਲਾ ਪ੍ਰੋਗਰਾਮ ਆ ਇਹਦਾ ਨਹੀਂ ਸੀ ਪਤਾ ਕਿ ਸਾਡੀਆਂ तकरीबन 8 ਤੋਂ 10 ਜਿਹੜੀਆਂ ਜਥੇਬੰਦੀਆਂ ਜਿਹੜੀਆਂ ਸਮਾਜਿਕ ਧਾਰਮਿਕ ਤੇ ਸਮਾਸੇਵੀ ਜਥੇਬੰਦੀਆਂ ਖੇਤਾਂ ਜਥੇਬੰਦੀਆਂ ਉਹਨਾਂ ਨੇ ਫਿਰ ਰਲ ਕੇ ਇਹ ਪ੍ਰੋਗਰਾਮ ਲਿਖਿਆ ਸੀ ਜਿਹਦੇ ਵਿੱਚ ਸਹਿਰਜਾਦਾ ਬਾਬਾ ਫਤੇਸਿੰਹ ਤਾਨਾਦਲ ਬਜਵਾੜਾ ਦੇ ਵਿੱਚ ਬਾਬਾ ਗੁਰਦੇਵ ਸਿੰਘ ਜੀ ਉਹ ਕਪਤਾਧਤਾਤਾਂ ਸਨ ਪਰ ਅੱਜ ਫਿਰ ਇਹਨਾਂ ਦਾ ਜਿਹੜਾ ਸਨੇਹਾ ਮਿਲਿਆ ਕਿਉਂਕਿ ਦਰਦ ਸਾਨੂੰ ਇੱਕੋ ਹੀ ਹੈ ਪਲੇਟਫਾਰਮ ਜਿਹੜਾ ਸਾਡਾ ਇੱਕੋ ਹੀ ਆ ਸੋ ਮੈਂ ਆਪਣੇ ਵੱਲੋਂ ਆਪਦੇ মিডিਅਮ ਦੇ ਰਾਹੀਂ ਇਹ ਆਪਣੀਆਂ ਸਾਰੀਆਂ ਸੰਗਤਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਪ੍ਰੋਗਰਾਮ ਅਸੀਂ ਇੱਕੋ ਹੀ ਦੇਣਾ ਮੈਂ ਹੁਣ ਸੰਗਤਾਂ ਨੂੰ ਇਹ ਅਪੀਲ ਕਰਦਾ ਕਿ ਜਿਹੜਾ 20 ਤਰੀਕ ਦੇ ਛਾਲੀਵਾਰ ਨੂੰ ਅਸੀਂ ਰੋਸ਼ਨ ਗਰਾਉਂਡ ਵਿਖੇ ਪ੍ਰੋਗਰਾਮ ਵਿਖਾਇ ਸੀ ਉਹ ਜਿਹੜਾ ਪ੍ਰੋਗਰਾਮ ਆ ਇੱਥੇ ਗੁਰਦੁਆਰਾ ਸਿੰਘ ਸਭਾ ਵਿਖੇ ਹੀ ਇੱਕੋ ਹੀ ਥਾਂ ਦੇ ਉੱਤੇ ਇਹ ਜਿਹੜਾ ਕੀਤਾ ਜਾਵੇਗਾ ਜਿਵੇਂ ਜਿਵੇਂ ਇਹਨਾਂ ਨੇ ਪ੍ਰੋਗਰਾਮ ਲੈ ਕੇ ਆ ਉਹਦੇ ਵਿੱਚ ਅਸੀਂ ਵੱਧ ਚੜ ਕੇ ਸਾਰੇ ਸ਼ਮੂਲੀਅਤ ਕਰਾਂਗੇ ਸਰਦਾਰ ਦੇ ਫੁੱਲ ਜਿਹੜੇ ਭੇਟ ਕਰਨ ਤੋਂ ਉਪਰੰਤ ਜਿਹੜਾ ਮਾਰਚ ਆ ਉਹ ਇੱਕ ਵੱਡੇ ਕਾਬਲੇ ਦੇ ਵਿੱਚ ਜਿਹੜਾ ਇਥੋਂ ਚੱਲ ਕੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਜਿਹੜਾ ਮੰਗ ਪੱਤਰ ਦਿੱਤਾ ਜਾਣਾ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਜੜੀਆਂ ਕਨੌਣੀਆਂ ਹਰਕਤਾਂ ਜਾਂ ਪੰਜਾਬ ਦੇ ਸੂਬੇ ਨੂੰ ਕੋਈ ਲੰਬੂ ਲਾਉਣ ਵਾਲੀਆਂ ਜਿਹੜੀਆਂ ਗੱਲਾਂ ਜਾਂ ਸਰਕਾਰ ਦੇ ਜਿਹੜੇ ਮਾੜੇ ਮਨਸੂਬੇ ਆ ਉਹ ਅਸੀਂ ਹੁਣ ਪੂਰੇ ਨਹੀਂ ਹੋਣਦੇ ਨੇ ਸੋ ਇਸ ਕਰਕੇ ਸਾਰੇ ਸਾਥੀਆਂ ਨੂੰ ਆਪਣੇਆਂ ਨੂੰ ਬੇਨਤੀ ਕਰਦਾ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਆਪਾਂ 20 ਤਰੀਕ ਨੂੰ ਦਿਨ ਸ਼ਨੀਵਾਰ ਨੂੰ ਇੱਥੇ ਗੁਰਦੁਆਰਾ ਸਿੰਘ ਸਭਾ ਬਿਠੇ ਪਹੁੰਚ ਕੇ ਤੇ ਇਕੱਠੇ ਹੋ ਕੇ ਜਿਹੜਾ ਅਗਲਾ ਪ੍ਰੋਗਰਾਮ ਆ ਉਹ ਲੀਕਾਂਗੇ ਸ਼ਹਿਰ ਦੇ ਆਊਟਰ ਇਲਾਕਿਆਂ ਚ ਹਜੇ ਵੀ ਕੁਝ ਅਪਰਵਾਸੀ ਭਾਰਤੀ ਪਈਏ ਜਿਹੜੇ ਆ ਉਹ ਅਨਲੀਗਲ ਤੌਰ ਤੇ ਰਹਿੰਦੇ ਪਏ ਆ ਉਹਨਾਂ ਦੀ ਵੈਰੀਫਿਕੇਸ਼ਨ ਲਈ ਆਪਾਂ ਕੀ ਕਦਮ ਚੱਕ ਰਹੇ ਆਂ ਦੇਖੋ ਜੀ ਇਸੇ ਸਬੰਧ ਦੇ ਵਿੱਚ ਆਪਾਂ ਜਿਹੜਾ ਮਾਰਚ ਕੱਢਣਾ ਮੈਂ ਆਪਣੇ ਸ਼ਹਿਰ ਦੀ ਹੀ ਗੱਲ ਕਰਦਾਂ ਮੈਂ ਤੁਹਾਡਾ ਜਿੰਨਾ ਪੰਗੀ ਚੋ ਆ ਉਹਦੇ ਵਿੱਚ ਦਿਨੇ ਵੀ ਅਨਲੀਗਲ ਬੈਠੇ ਨੇ ਉਹ ਚਾਹੇ ਛੰਨਾ ਪਾ ਕੇ ਬੈਠੇ ਨੇ ਚਾਹੇ ਕੁੱਲੀਆਂ ਪਾ ਕੇ ਬੈਠੇ ਨੇ ਨਿਯਮੇਤਾਂ ਤੇ ਕੁਦਰਤੀ ਆਫਤਾਂ ਨਹੀਂ ਆ। ਲੇਕਿਨ ਜਿਸ ਵੇਲੇ ਉਹ ਕੁਦਰਤੀ ਆਫਤ ਆਉਂਦੀ ਆ ਤੇ ਫਿਰ ਸਭ ਤੋਂ ਵੱਧ ਜਿਹੜਾ ਹਮਦਰਦ ਵੀ ਆਪਾਂ ਹੀ ਉਹਨਾਂ ਦੇ ਬਣਦੇ ਆ। ਲੇਕਿਨ ਉਹਨਾਂ ਦਾ ਜਿਹੜਾ ਬੇਚੈਨ ਤਾਂ ਉਹਦਾ ਜਿਹੜਾ ਫਿਰ ਅ ਮੈਂ ਤਾਂ ਸੁਰਤ ਉਹ ਵੀ ਅਸੀਂ ਬਣਦੇ ਆ ਉਹ ਸਾਡੇ ਤੇ ਦੂਸਰੀ ਗੱਲ ਇਹ ਕਿ ਇਹਦੇ ਵਿੱਚ ਕੋਈ ਅਤਕਤਨੀ ਨਹੀਂ ਕਿ ਰਹੀਮਪੁਰ ਮੰਡੀ ਦੇ ਵਿੱਚ ਜਿੰਨਾਂ ਕਿ ਇਹਨਾਂ ਦਾ ਬੋਲਬਾਲਾ ਜੇ ਉੱਥੇ ਆਪਣਾ ਪੰਜਾਬੀ ਕੋ ਰੇੜੀ ਲਾਉਣੀ ਚਾਹੁੰਦਾ ਤਾਂ ਇਹ ਉਹਦੀ ਰੇੜੀ ਨਹੀਂ ਲੱਗਣ ਦਿੰਦੇ। ਤੇ ਇਥੋਂ ਤੱਕ ਕੇ ਪ੍ਰਸ਼ਾਸਨ ਤੇ ਜਿਹੜੇ ਸਿਆਸੀ ਆਕਾ ਉਹ ਵੀ ਸਾਡੀ ਗੱਲ ਨਹੀਂ ਸੁਣਦੇ ਸਿਰਫ ਤੇ ਸਿਰਫ ਵੋਟ ਦੀ ਰਾਜਨੀਤੀ ਕਰਕੇ ਉਨੀ ਜਿਹੜਾ ਪੰਜਾਬ ਦਾ ਸਾਡਾ ਕਲਚਰ ਆ ਆਪਸੇ ਜਿਹੜਾ ਭਾਈਚਾਰਾ ਆ ਉਹਨੂੰ ਇਹ ਜਿਹੜਾ ਲੋਕੀ ਬੁਆਉਣ ਦੀ ਕੋਸ਼ਿਸ਼ ਕਰਦੇ ਆ ਲੇਕਿਨ ਅਸੀਂ ਇਸ ਪਾਸੇ ਕਿਸੇ ਨੂੰ ਆਨਲਾਈ ਨਹੀਂ ਦੇਵਾਂਗੇ ਜਿਹੜਾ ਸਾਡਾ ਸਮਾਜ ਆ ਸਾਡੇ ਜਿਹੜੇ ਤਿਹਾੜ ਆ ਸਾਡੇ ਜਿਹੜੇ ਦੁੱਖ ਸੋਕ ਆ ਸਾਡੇ ਸਾਂਝੇ ਆ ਲੇਕਿਨ ਕਿਸੇ ਇੱਕ ਦੇ ਕਰਕੇ ਅਸੀਂ ਆਪਣਾ ਮਾਹੌਲ ਨਹੀਂ ਖਰਾਬ ਕਰਨਾ ਸੋ 20 ਤਰੀਕ ਨੂੰ ਜਿਹੜਾ ਅਗਲਾ ਪ੍ਰੋਗਰਾਮ ਹੋਊਗਾ